ਤੇ ਨਾਮ ਨਾਮ ਤੁਸੀਂ ਦੱਸ ਦਿਓ।
ਬੇਬੀ ਵੀ ਠੀਕ ਆ। ਨਾਮ ਆ ਉਹਨਾਂ ਦਾ।
ਤੇ ਬਾਕੀ ਬੇਬੀ ਦੱਸ ਦਈਏ ਹਨਾ?
ਹਮ, ਦੱਸ ਦੋ।
ਦੱਸ ਦਈਏ। ਤੇ baby.
Is it ill? Do it need to be fixed? That shit is real, done. Stop talking like your skills don't kill.
ਹਾਂਜੀ, ਕੀ ਹਾਲ ਚਾਲ ਦੋਸਤੋ?
I hope ਕਿ ਸਾਰੇ ਵਧੀਆ।
ਸਾਰੇ ਜਣੇ ਵਧੀਆ ਹੋਵੋਗੇ। ਤੇ ਅਸੀਂ ਬਹੁਤ ਟਾਈਮ ਬਾਅਦ ਅੱਜ YouTube ਤੇ ਆਏ ਹਾਂ, ਵਲੌਗ ਪਾਉਣ ਲੱਗੇ ਹਾਂ। ਸੋ ਤੁਹਾਨੂੰ ਪਤਾ ਜਿੱਦਾਂ ਕਿ ਆਪਣੇ ਬੇਬੀ ਹੋਇਆ ਸੀਗਾ ਤੇ
ਬੇਬੀ ਕੀ ਹੋਇਆ ਸੀ ਇਹ ਵੀ ਦੱਸਾਂਗੇ, ਨੇਮ ਵੀ ਦੱਸਾਂਗੇ।
ਕੀ ਹੋਇਆ ਸੀ ਇਹ ਵੀ ਦੱਸਾਂਗੇ, ਨੇਮ ਕੀ ਹੈ ਇਹ ਵੀ ਦੱਸਾਂਗੇ, ਤੇ ਇੰਨਾ ਟਾਈਮ ਵਲੌਗ ਕਿਉਂ ਨਹੀਂ ਪਾਇਆ ਇਹ ਵੀ ਦੱਸਾਂਗੇ। ਸਾਰਾ ਕੁਝ ਇਹ ਵਲੌਗ ਦੇ ਵਿੱਚ ਆਊਗਾ, ਸੋ ਐਂਡ ਤੱਕ ਬਣੇ ਰਹੋ। ਤੇ ਪਹਿਲਾਂ ਤਾਂ thank you ਸਾਰਿਆਂ ਨੂੰ, ਲਵ you ਸਾਰਿਆਂ ਨੂੰ ਇੰਨਾ ਪਿਆਰ ਦੇਣ ਲਈ।
ਹਾਂਜੀ, ਇੰਨਾ ਪਿਆਰ ਦੇਣ ਲਈ thank you
ਇੰਨੀਆਂ ਵਧਾਈਆਂ, ਇੰਨੀਆਂ ਜਾਣੀ ਕਿ ਵਧਾਈਆਂ ਆਈਆਂ ਬਹੁਤ ਜ਼ਿਆਦਾ, ਸਾਡੇ ਤੋਂ ਰਿਪਲਾਈ ਨਹੀਂ ਕਰ ਰਹੇ, ਸੌਰੀ।
ਬਹੁਤ ਜ਼ਿਆਦਾ।
ਤੇ ਬਾਕੀ ਕਈਆਂ ਦੇ ਕੀਤੇ ਵੀ ਆ।
Thank you so much.
ਤੇ ਸਾਰਾ ਠੀਕ ਆ, ਹਾਂ ਵਧੀਆ ਹੋ ਗਏ ਦੋਨੋਂ ਠੀਕ ਆ। ਤੇ ਅਸੀਂ ਥੋੜ੍ਹਾ ਬਿਜੀ ਸੀਗੇ ਹੋਸਪਿਟਲ ਵਿੱਚ, ਫਿਰ ਤਾਂ ਕਰਕੇ ਨਹੀਂ ਵਲੌਗ ਵਗੈਰਾ ਪਾ ਹੋਇਆ। ਤੇ ਅੱਜ ਆਪਾਂ ਆਏ ਹਾਂ, ਤੁਹਾਡੇ ਕਮੈਂਟ ਵਗੈਰਾ ਰੀਡ ਕੀਤੇ, ਕਾਫੀ ਕਮੈਂਟ ਆਏ ਸੀ, ਬੇਬੀ ਦਾ ਨਾਮ ਦੱਸੋ, ਬੇਬੀ ਬੋਏ ਆ ਕਿ ਬੇਬੀ ਗਰਲ ਆ, ਤੇ ਨਾਮ ਕੀ ਆ, ਤੇ ਇਹ ਸਾਰਾ ਕੁਝ ਅੱਜ ਦੇ ਵਲੌਗ ਵਿੱਚ ਤੁਹਾਨੂੰ ਦੱਸਾਂਗੇ। ਤੇ ਅਗਾਂਹ ਤੋਂ ਆਪਾਂ ਡੇਲੀ ਵਲੌਗ ਪਾਇਆ ਕਰਾਂਗੇ, ਤੇ ਬਾਕੀ ਇੱਦਾਂ ਹੀ ਸਪੋਰਟ ਕਰਦੇ ਰਹੋ, ਠੀਕ ਆ। ਤੇ ਹੋਰ ਕੀ ਕਹਿਣਾ ਸੀ, ਬਾਕੀ ਜਿਨ੍ਹਾਂ ਵਧਾਈਆਂ ਦਿੱਤੀਆਂ ਸੱਚ ਬਹੁਤ ਬਹੁਤ ਸ਼ੁਕਰੀਆ, ਦਿਲੋਂ ਲਵ you ਤੁਹਾਡੇ ਨਾਲ। ਜਿਨ੍ਹਾਂ ਨੇ ਨਹੀਂ ਦਿੱਤੀਆਂ ਉਹਨਾਂ ਦਾ ਵੀ ਧੰਨਵਾਦ, ਕੋਈ ਗੱਲ ਨਹੀਂ।
ਹਾਂਜੀ।
ਤੇ ਬਾਕੀ ਕੁਛ ਕਲਿੱਪਾਂ ਮੈਂ ਮੈਂਸ਼ਨ ਕਰਨ ਲੱਗਿਆ, ਕੁਛ ਬਣਾਈਆਂ ਸੀਗੀਆਂ ਕਿਉਂਕਿ ਅਸੀਂ ਹੋਸਪਿਟਲ ਦਾ ਜਾਂ ਕੁਛ ਵੀ ਇੱਦਾਂ ਦਾ ਕੈਪਚਰ ਨਹੀਂ ਕੀਤੀਆਂ ਸੀ ਵੀਡੀਓ, ਤੇ ਮਾੜਾ ਮੋਟਾ ਘਰੇ ਕੀਤਾ ਸੀਗਾ, ਠੀਕ ਆ। ਤੇ ਉਹ ਕਲਿੱਪਾਂ ਅਸੀਂ ਲਗਾ ਦਿੰਦੇ ਹਾਂ, ਕੁਛ ਦੇਖੋ ਤੇ ਆਪਾਂ ਬਾਅਦ 'ਚ ਮਿਲਦੇ ਹਾਂ। ਤੇ ਉਹ ਕਲਿੱਪਾਂ ਇੰਜੋਏ ਕਰੋ, ਕਿੱਦਾਂ ਆਪਾਂ ਬੇਬੀ ਦਾ welcome ਕੀਤਾ, ਤੇ ਦੇਖੋ। ਹਾਂਜੀ ਮਿੱਤਰੋ, ਆਪਾਂ ਪਹੁੰਚ ਕੇ ਘਰੇ ਤੇ ਘਰੇ ਆਪਣਾ ਸਵਾਗਤ ਕੀਤਾ। ਫਿਰ ਦੀਦੀ ਨੇ ਰਿਬਨ ਕਟਾਇਆ, ਕਹਿੰਦੀ ਦਿਓ ਸ਼ਗਨ, ਸ਼ਗਨ ਦਿੱਤਾ। ਫਿਰ ਸਾਰੇ ਨੱਚ ਰਹੇ ਸੀ, ਬਹੁਤ ਖੁਸ਼ੀ ਸੀ। ਫਿਰ ਬਾਪੂ ਨੇ ਉਹ ਲਵਾਏ ਪੈਰ ਜੋ ਲਵਾਉਂਦੇ ਹੁੰਦੇ ਆ, ਤੇ ਫਿਰ welcome ਕੀਤਾ ਦੀਦੀ ਹੁਣਾਂ, ਤੇ ਚਲੋ ਬਹੁਤ ਵਧੀਆ ਕੀਤਾ ਉਹਨਾਂ। ਤੇ ਆਡੀਓ ਤਾਂ ਰਿਮੂਵ ਕਰਤੀ ਕਿਉਂਕਿ ਗਾਣੇ ਚੰਗ ਚੱਲ ਰਹੇ ਸੀ, ਕਾਪੀਰਾਈਟ ਆ ਜਾਣਾ ਸੀ ਇਸੇ ਲਈ। ਤੇ ਬਹੁਤ ਖੁਸ਼ ਸੀ ਸਾਰੇ, welcome ਕੀਤਾ। ਫਿਰ ਅਸੀਂ ਕੱਟਿਆ ਨਿਊ ਬੇਬੀ ਦਾ ਆਪਣੇ ਮਨਕੀਰਤ ਦਾ ਕੇਕ। ਕੇਕ ਕੱਟਿਆ, ਫਿਰ ਨੱਚਣ ਲੱਗੇ ਸਾਰੇ, ਬਹੁਤ ਖੁਸ਼ ਹੋਏ, ਬਹੁਤ ਹੀ ਵਧੀਆ ਸੀਗਾ ਇਹ ਮੋਮੈਂਟ ਮੇਰੇ ਲਈ। ਤੇ ਫਿਰ ਆ ਬੰਨੇ ਉਹਨਾਂ ਆਏ ਸੀਗੇ ਬੰਨਣ ਵਾਲੇ, ਦੇਖੋ ਤੁਸੀਂ। ਬੰਨ ਦੋ ਜੀ, ਬੰਨ ਦੋ।
ਲਓ ਪਾਣੀ ਪੀਓ। ਨਹੀਂ ਤਾਈ, ਚਾਹ ਪੀ। ਤਾਈ ਤੇਰੀ ਤੁਹਾਡੀ ਦੀਦੀ ਆ।
ਲੋ ਵੀ ਮਿੱਤਰੋ, ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਆਪਣੇ ਨਵਾਬ ਨੂੰ ਲਿਆਉਣ ਦੀਆਂ ਪੂਰੀਆਂ।
ਆ ਜਾਓ ਸਾਰੇ, ਆ ਜਾਓ, ਆ ਜਾਓ।
ਨਹੀਂ ਚਲਾਉਣਾ ਤੇ ਚੱਲਣਾ।
ਸੌਖੇ ਹੋ ਜਾਣਗੇ।
ਛੇਤੀ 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 ਕਰ, ਛੇਤੀ ਛੇਤੀ,
ਛੇਤੀ ਛੇਤੀ ਕਰ, ਛੇਤੀ
ਲੈ
ਧੋਬੇ
ਛੇਤੀ ਛੇਤੀ।
ਚਾਰ ਹੀ ਨਿਕਲੇ ਨੇ।
'ਚ ਮੁੰਡਾ ਮੇਰਾ ਕਾਲਾ ਹੋ ਜਾਣਾ।
ਆ ਲੈ ਓਏ, ਰੱਖ ਦੇ ਇਹ
ਲੈ ਫੜਾ ਵੇ, ਲੈ ਫੜਾ ਥੋੜਾ ਕੱਟ ਦੇ ਵਿਚਾਲੇ ਤੋਂ।
ਮੁੰਡਾ ਕੱਟ ਦੋ, ਕੱਟ ਦੋ, ਕੱਟ ਦੋ।
ਕੱਟ ਦੇ।
Clapping.
Welcome to new home.
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆਵੇ ਨਹੀਂ ਆਵੇ ਨਹੀਂ ਆਵੇ ਨਹੀਂ ਆਵੇ ਸ਼ੇਰ।
ਆਈ ਆਈ ਇੱਥੇ ਹੁਣ ਪੂਰੇ ਚੱਲਣ ਲਾ।
ਕਿੰਨਾ ਮਨ ਕਰੇ ਜੰਮੂ ਐਵੇਂ ਚੱਲ ਆ ਕੇ ਗਾਣਾ, ਚੱਲ ਚੱਲ।
ਆਈ ਨਹੀਂ ਚੱਲ
ਅਜੇ ਖੜ ਜੋ, ਅਜੇ ਹੋ ਰਹਿ ਗਿਆ। ਅਮਨ ਆ ਜਾ, ਅੰਦਰ ਆ ਜਾ।
ਬਾਪੂ ਨੂੰ ਫੜਾਈਏ।
ਇਵੇਂ ਸ਼ਾਬ ਲਵਾਈ ਮੈਂ।
ਉਹ ਤਾਂ ਕਰ ਮਾੜਾ ਜਿਹਾ।
ਆ ਵੇਖ ਵੇਖ ਵੇਖ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਪੈਰ ਨਹੀਂ ਲਾਉਂਦਾ ਪਿਆ ਵੇਖ।
ਉਹ ਸਾਰਾ ਹੀ ਲੱਗ ਗਿਆ।
ਬਸ ਬਸ ਬਸ।
ਚਲੋ ਹੁਣ ਅਮਨ ਨੂੰ ਫੜਾ ਦਈਏ, ਅਮਨ ਨੂੰ ਫੜਾ।
ਚੱਲ ਵੀ ਤੇਰਾ।
ਭਲਾ ਹੋਵੇ ਭੈਣ ਮੇਰੀਏ, ਵੇਲ ਗਿਆਰਾਂ ਸੌ ਦੀ ਵੇਲ, ਬੜਾ ਹੀ ਕੁਛ ਆ ਮਾਲਕ।
ਚਲੋ ਜੀ।
ਉਹ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਹੱਸਦੇ ਖੇਡਦੇ ਲੱਗਣ ਪਿਆਰੇ, ਦੁੱਖ ਨਾ ਆਵੇ ਨੇੜੇ, ਰੱਬ ਸਭ ਨੂੰ ਦੇਵੇ। ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ। ਉਹ ਪੁੱਤਰਾਂ ਦੇ ਮਾਪੇ ਮੰਗਣ ਦੁਆਵਾਂ, ਲੱਗਣ ਕਿਤੇ ਨਾ ਤੱਤੀਆਂ ਹਵਾਵਾਂ। ਪੁੱਤਰਾਂ ਦੇ ਮਾਪੇ ਮੰਗਣ ਦੁਆਵਾਂ, ਲੱਗਣ ਕਿਤੇ ਨਾ ਤੱਤੀਆਂ ਹਵਾਵਾਂ। ਹੱਸਦੇ ਖੇਡਦੇ ਲੱਗਣ ਪਿਆਰੇ, ਦੁੱਖ ਨਾ ਆਵੇ ਨੇੜੇ, ਰੱਬ ਸਭ ਨੂੰ ਦੇਵੇ। ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਐਵੇਂ ਨਹੀਂ ਲੱਤਾਂ ਟਿਕਾ।
ਉਹ ਬਾਹਰ ਬਾਹਰ ਭਰ ਲੈਣਾ ਗੇਟ ਵਾਲਾ, ਜੋ ਤੂੰ ਤਾਂ ਗੇਟ ਵੱਲ ਪਿਆ ਹੋਣਾ ਪਤਾ ਆਉ ਕਰ ਤਮ ਬਾਹਰ ਚਲਾ ਕੇ ਰੱਖਿਆ ਤੇ ਮੋਟਰ ਬਾਲਟੀ ਚੱਕੋ, ਭਰ ਲਓ।
ਸੋ ਹਾਂਜੀ ਦਸ ਉਹ ਦੋਸਤੋ, ਤੇ ਹੁਣ ਜਿੱਦਾਂ ਕਿ ਤੁਸੀਂ ਕਲਿੱਪਾਂ ਸਾਰੀਆਂ ਦੇਖ ਲਈਆਂ, ਇੱਦਾਂ ਆਪਣਾ welcome ਹੋਇਆ ਸੀ ਘਰੇ ਮਾੜਾ ਮੋਟਾ, ਚਲੋ ਠੀਕ ਆ ਜਿੱਦਾਂ ਵੀ ਹੋਇਆ ਹੈ ਨਾ।
ਇੱਕ ਵਾਰੀ ਨਾਰਮਲ ਹੀ ਕਰਿਆ।
ਤੇ ਨਾਰਮਲ ਵੀ ਕਰਿਆ ਸੀ, ਅੱਗੇ ਪ੍ਰੋਗਰਾਮ ਥੋੜ੍ਹਾ ਵੱਡਾ ਕਰਾਂਗੇ ਹੈ ਨਾ, ਤੇ ਥੋੜ੍ਹਾ ਠੀਕ ਠਾਕ ਜਿਹਾ ਹੋ ਲੈਣਗੇ ਤੇ ਫਿਰ ਆਪਾਂ ਸਾਰਿਆਂ ਨੂੰ ਇਨਵਾਈਟ ਕਰਾਂਗੇ।
ਰੁਕ ਕੇ ਆਪਾਂ ਪਾਰਟੀ
ਬਾਕੀ ਗੁੱਸਾ ਨਾ ਕੋਈ ਕਰਿਓ, ਮਾੜਾ ਮੋਟਾ ਘਰੇ ਘਰੇ ਕੀਤਾ ਸੀਗਾ, ਸਿਸਟਰ ਹੁਣੀ ਆਏ ਸੀ, ਭੂਆ ਹੁਣੀ ਆਏ ਸੀ, ਬਸ ਹੋਰ ਕੋਈ ਨਹੀਂ। ਤੇ ਬਾਕੀ ਬੇਬੀ ਦੱਸਦੀ ਹੈ ਹੈ ਨਾ, ਦੱਸਦੀ ਹੈ।
ਦੱਸ ਦਿਓ।
ਤੇ ਬੇਬੀ ਆਪਣੇ ਬੁਆਏ ਹੋਇਆ ਮਾਲਕ ਦੀ ਕਿਰਪਾ ਨਾਲ, ਸ਼ੁਕਰੀਆ। ਬਾਕੀ ਆਪਾਂ ਨੂੰ ਮਾਲਕ ਨੂੰ ਕਿਹਾ ਸੀ ਸਹੀ ਸਲਾਮਤ ਹੋਵੇ, ਚਾਹੇ ਬੇਬੀ ਬੁਆਏ ਹੋਵੇ ਚਾਹੇ ਬੇਬੀ ਗਰਲ ਹੋਵੇ, ਸਾਨੂੰ ਇੱਕੋ ਵਰਗੀ ਹੈ, ਸੇਮ ਹੀ ਹੈ ਦੋਨੇ, ਕੋਈ ਇਸ਼ੂ ਨਹੀਂ ਇਹਦੇ 'ਚ। ਤੇ ਬਾਕੀ ਮਾਲਕ ਨੇ ਸੋਹਣੀ ਵਧੀਆ ਸਹੀ ਸਲਾਮਤ ਹੋਇਆ ਬੇਬੀ ਵਧੀਆ। ਤੇ ਨਾਮ ਨਾਮ ਤੁਸੀਂ ਦੱਸ ਦਿਓ।
ਵੀ ਠੀਕ ਆ। ਨਾਮ ਆ ਉਹਨਾਂ ਦਾ ਮਨਕੀਰਤ।
ਮਨਕੀਰਤ ਸਿੰਘ ਨਾਮ ਰੱਖਿਆ। ਦੱਸੋ ਨਾਮ ਕਿੱਦਾਂ ਲੱਗਿਆ? ਨਾਮ ਕਾਫੀ ਸੀਗੇ ਸੁਜੈਸਟ ਕੀਤੇ ਸਿਸਟਰ ਉਹਨਾਂ ਜਾਂ ਅਸੀਂ ਵੀ, ਤੇ ਪਹਿਲਾਂ ਨਾਮ ਯੁਵਰਾਜ ਰੱਖਣ ਲੱਗੇ ਸੀ ਕਿ ਫਿਰ ਉਹ ਕੋਈ ਰਿਸ਼ਤੇਦਾਰਾਂ 'ਚ ਹੈਗੇ ਸੀ ਯੁਵਰਾਜ, ਤਾਂ ਨਹੀਂ ਰੱਖਿਆ। ਤੇ ਇੱਕ ਸੀਗਾ ਜੋਰਾਵਰ, ਜੋਰਾਵਰ ਵੀ ਤਾਂ ਨਹੀਂ ਰੱਖਿਆ ਕਿਉਂਕਿ ਨਾਮ ਉਹਨਾਂ ਦਾ ਕੱਚਾ, ਕਹਿੰਦੇ ਫਿਰ ਇਹਨਾਂ ਜੋਰਾ ਜੋਰਾ ਕਿਹਾ ਕਰਨਾ, ਫਿਰ ਗਲਤ ਹੋ ਜਾਣਾ ਕੰਮ ਹੈ ਨਾ।
ਆਪਣੇ ਬਜ਼ੁਰਗਾਂ ਦਾ ਵੀ ਇੱਕ ਪਤਾ ਹੀ ਆ ਕਿੱਦਾਂ ਸਾਡਾ।
ਤੇ ਇੱਕ ਫਿਰ ਨਾਮ ਸੀਗਾ ਸਾਡੇ ਤੋਂ
ਸੁਖਰਾਜ ਸੀਗਾ।
ਸੁਖਰਾਜ ਸੀਗਾ, ਉਹ ਵੀ ਨਹੀਂ ਰੱਖ ਹੋਇਆ। ਇੱਕ ਹੋਰ ਨਾਮ ਸੀਗਾ ਨਵਾਬ, ਨਵਾਬ ਤਾਂ ਨਹੀਂ ਰੱਖਿਆ, ਮੇਰਾ ਫੇਵਰਟ ਸੀਗਾ ਨਾਮ, ਮੈਂ ਰੱਖਣ ਲੱਗਾ ਸੀ, ਫਿਰ ਤਾਂ ਨਹੀਂ ਰੱਖਿਆ। ਫਿਰ ਨਵਾਬ ਉਹਨਾਂ ਦਾ ਹੈ ਨਾ, ਨਿਸ਼ਾਨ ਵੀਰ ਉਹਨਾਂ ਦੇ ਬੇਬੀ ਦਾ, ਪ੍ਰਭ ਦੀਦੀ ਉਹਨਾਂ ਦੇ, ਤੇ ਤਾਂ ਕਰਕੇ ਨਹੀਂ ਨਾਮ ਰੱਖਿਆ। ਫਿਰ ਸਾਰਿਆਂ ਕਹਿਣਾ ਸੀ ਵੀ ਕਾਪੀ ਕੀਤਾ ਮਨਕੀਰਤ ਹੀ, ਆਪਾਂ ਉਹ ਕਾਪੀ ਨਹੀਂ ਕੀਤਾ ਕੁਛ ਵੀ, ਨਾ ਸਾਡੇ ਰਿਸ਼ਤੇਦਾਰੀ 'ਚ ਹੈਗਾ ਨਾ ਕੁਛ, ਨਾ ਸਿੰਗਰ ਹੈਗੇ, ਉਹ ਹੈਗੇ ਮਨਕੀਰਤਾ, ਇਹ ਮਨਕੀਰਤ ਆ, ਉਹ ਕਿਰਤਾ, ਇਹ ਮਨਕੀਰਤ, ਮਨਕੀਰਤਾ।
ਅਸੀਂ ਕੀਰਤ ਕੀਰਤ
ਕੀਰਤ ਕੀਰਤ ਕਿਆ ਕਰਨਾ। ਤੇ ਬਾਕੀ ਤੁਸੀਂ ਮਨਕੀਰਤ ਮੰਨੂ ਕੁਛ ਵੀ ਕਹਿ ਸਕਦੇ ਹੋ ਜੋ ਤੁਹਾਨੂੰ ਸਹੀ ਲੱਗਿਆ ਹੈ ਨਾ।
ਹਾਂਜੀ।
ਤੇ ਬੇਬੀ ਵੀ ਵਧੀਆ।
ਆਪਾਂ ਫੇਸ ਵੀ ਨਹੀਂ ਦਿਖਾਉਣਾ,
ਫੇਸ ਵੀ ਨਹੀਂ ਦਿਖਾਉਣਾ ਆਪਾਂ ਨਾ, ਛੇ ਮਹੀਨੇ ਘੱਟ ਤੋਂ ਘੱਟ ਸਾਲ, ਤੇ ਬਾਕੀ ਬਾਅਦ ਚ ਦਿਖਾਵਾਂਗੇ ਤੁਹਾਨੂੰ, ਉੱਦਾਂ ਦਿਖਾ ਦਿੰਦੇ ਆ। ਸੋ ਰਹੇ ਆ ਨਵਾਬ ਸਾਹਿਬ ਸਾਡੇ, ਤੇ ਇੱਦਾਂ ਇੱਥੋਂ ਹੀ ਦੇਖ ਲਓ, ਬਹੁਤ ਤੰਗ ਕਰਦਾ, ਰਾਤ ਨੂੰ ਉੱਠ ਉੱਠ ਕੱਪੜੇ ਬਦਲਣੇ ਪੈਂਦੇ ਆ, ਕਦੀ ਇਹ ਬਦਲਦੇ ਕਦੀ ਮੈਂ। ਬਾਕੀ ਕੋਈ ਨਹੀਂ, ਹੁਣ ਪਤਾ ਲੱਗਦਾ ਆਪਣੇ ਮਾਂ ਪਿਓ ਨੇ ਆਪਾਂ ਨੂੰ ਕਿੱਦਾਂ ਪਾਲਿਆ ਨਾ। ਸੋ ਕਦਰ ਕਰਿਆ ਕਰੋ ਮਾਂ ਪਿਓ ਦੀ, ਬਹੁਤ ਔਖੇ ਆ, ਬੇਬੀ ਲੈਣਾ, ਬੇਬੀ ਪਾਲਣਾ ਅੱਜ ਕੱਲ੍ਹ ਦੇ ਟਾਈਮ 'ਚ ਤਾਂ ਬਹੁਤ ਹੀ ਜ਼ਿਆਦਾ ਔਖਾ ਵਾ।
ਹਾਂਜੀ।
ਪਹਿਲਾਂ ਤਾਂ ਚਲੋ ਚੱਲ ਜਾਂਦਾ ਸੀਗਾ ਨਾ,
ਪਹਿਲਾਂ ਸਭ ਨੋਰਮਲ ਸੀਗਾ, ਹੁਣ ਤਾਂ ਸਭ ਦਵਾਈਆਂ ਤੇ ਆ, ਮੈਡੀਸਿਨ।
ਹੁਣ ਬਹੁਤ ਬਹੁਤ ਔਖਾ ਬਹੁਤ। ਅੰਦਰ ਜਦੋਂ ਇਹਨਾਂ ਨੂੰ ਲੈ ਕੇ ਗਏ ਸੀ ਜਾਂ ਕੁਛ ਵੀ ਨੋਰਮਲ ਹੋਇਆ, ਚਲੋ ਪਹਿਲਾਂ ਇਹ ਵੀ ਦੱਸ ਦਈਏ ਨੋਰਮਲ ਹੋਇਆ, ਬਾਬੇ ਦੀ ਕਿਰਪਾ ਨਾਲ ਵਧੀਆ ਹੋ ਗਿਆ।
ਹਾਂਜੀ।
ਅਤੇ ਬਾਕੀ ਜਦੋਂ ਅੰਦਰ ਕੋਈ ਪੇਨ ਵਗੈਰਾ ਹੁੰਦੀ ਸੀ ਨਾ ਇਹਨਾਂ ਨੂੰ, ਤਾਂ ਦਰਦ ਮੇਰੇ ਵੀ ਹੁੰਦਾ ਸੀ, ਰੋਣਾ ਆਉਂਦਾ ਸੀ। ਬਾਕੀ ਫਿਰ ਵੀ ਮਾਲਕ ਅੱਗੇ ਅਰਦਾਸ ਕੀਤੀ, ਸਹੀ ਸਲਾਮਤ ਹੋਏ ਅਤੇ ਸਾਡਾ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਸੀ, ਬਹੁਤ ਖੁਸ਼ ਹੋਏ ਸੀ।
ਹਾਂਜੀ।
ਅਤੇ ਬਾਕੀ ਤੁਸੀਂ ਵਧਾਈਆਂ ਦਿੱਤੀਆਂ, thank you. ਅਤੇ ਇਹੀ ਦੱਸਣਾ ਸੀ ਤੁਹਾਨੂੰ ਵੀ ਨਾਮ ਮਨਕੀਰਤ ਆ ਅਤੇ ਆਪਾਂ ਇਹਦੀ I D ਵੀ ਬਣਾਈ ਆ ਇੰਸਟਾਗ੍ਰਾਮ 'ਤੇ। ਅਤੇ ਬਾਕੀ ਪੋਸਟ ਵਗੈਰਾ ਨਹੀਂ ਆਪਾਂ ਕੁਛ ਕਰਿਆ ਕਰਨਾ, ਜਸਟ I D ਬਣਾਈ ਆ ਵੀ ਨਾਮ ਪਤਾ ਲੱਗ ਜੇ ਸਾਰਿਆਂ ਨੂੰ। ਅਤੇ ਹੋਰ ਕੁਛ
ਹਮ, ਬਸ।
ਬਸ ਹੈ ਨਾ। ਅਤੇ ਬਾਕੀ ਵਲੋਗ ਆਪਾਂ ਕਰਿਆ ਕਰਾਂਗੇ, ਠੀਕ ਆ।
ਹੁਣ ਆਪਾਂ
ਅਤੇ
ਬਸ ਥੋੜ੍ਹੇ ਟਾਈਮ ਬਾਅਦ ਥੋੜ੍ਹਾ ਜਿਹਾ ਬੇਬੀ ਹੋ ਲੇ, ਫਿਰ ਆਪਾਂ ਇਹਨਾਂ ਸੁਖਨਾ ਵੀ ਲਾਉਣ ਜਾਣਾ।
ਸੁਖਨਾ ਵੀ ਲਾਉਣ ਜਾਣਾ, ਉਹ ਵੀ ਵਲੋਗ ਕੈਪਚਰ ਕਰਾਂਗੇ। ਬਾਕੀ ਪਤਾ ਕੀ ਚੱਕਰ ਆ, ਇੱਕ ਸਵਾ ਮਹੀਨਾ ਦਾ ਸਾਡੇ ਕਹਿੰਦੇ ਆ, ਸਵਾ ਮਹੀਨਾ ਦਾ ਬਾਹਰ ਨਹੀਂ ਜਾਣਾ ਜ਼ਿਆਦਾ ਹੈ ਨਾ।
ਹਾਂਜੀ, ਸਵਾ ਮਹੀਨੇ ਕਹਿੰਦੇ ਹੁੰਦੇ ਨਹੀਂ ਜਾਣਾ।
ਜਦੋਂ ਜਦੋਂ ਹੋ ਗਿਆ ਪੂਰਾ ਸਵਾ ਮਹੀਨੇ ਦਾ, ਉਸ ਤੋਂ ਬਾਅਦ ਜਾਵਾਂਗੇ। ਕਾਫੀ ਮੰਨਤ ਵਗੈਰਾ ਮੰਗੀਆਂ ਸੀ।
ਪਹਿਲਾਂ ਤਾਂ ਇਹਨਾਂ ਦੇ ਨਾਨਕੇ ਜਾਣਾ, ਨਾਨਕੇ।
ਹਾਂ, ਸਾਰੀਆਂ ਥਾਵਾਂ 'ਤੇ ਜਾਣਾ, ਫਿਰ ਆਪਣਾ ਇਹ ਸੁੱਖਣਾ ਲਾਉਣੀ ਆ, ਕਾਫੀ ਥਾਂ 'ਤੇ ਸੁੱਖੀਆਂ, ਗੁਰੂ ਜਾਣਾ, ਸਾਰੀਆਂ ਧਾਰਮਿਕ ਥਾਵਾਂ 'ਤੇ ਮੱਥਾ ਟੇਕਣਾ, ਠੀਕ ਆ।
ਹਾਂਜੀ।
ਅਤੇ ਬਾਕੀ ਬਾਹਰ ਜਦੋਂ ਜਾਂਦੇ ਹਾਂ, ਸਾਰੇ ਮਿਲਦੇ ਆ, ਬਹੁਤ ਪਿਆਰ ਕਰਦੇ ਆ ਹੈ ਨਾ, ਵਧੀਆ ਲੱਗਦਾ। ਅਤੇ ਬਾਕੀ ਆਪਾਂ ਵੀਡੀਓ ਵਗੈਰਾ ਨਹੀਂ ਪਾਉਂਦੇ ਵੀ ਸਾਡੇ ਨਾਲ ਫੋਟੋਆਂ ਕਰਾ ਰਹੇ ਜਾਂ ਕੁਛ ਆ, ਕਿਉਂਕਿ ਆਪਾਂ ਲੋਕਾਂ ਨੇ ਕਹਿਣਾ ਹੈ ਨਾ ਵੀ ਇਹ ਕਿੱਡੇ ਕੁ ਸਟਾਰ ਆ ਜਾਂ ਸਿੰਗਰ ਆ।
ਸਾਰੇ ਆਪਣੇ ਫੈਮਿਲੀ ਵਾਂਗ ਹੀ ਆ।
ਹਾਂ, ਅਤੇ ਬਾਕੀ ਇੱਦਾਂ ਦੀ ਕੋਈ ਦਿੱਕਤ ਨਹੀਂ ਗੀ। ਅਤੇ ਬਾਕੀ ਆਪਾਂ ਵਲੋਗ ਅਗਾਂਹ ਤੋਂ ਡੇਲੀ ਕਰਿਆ ਕਰਾਂਗੇ।
ਹਾਂਜੀ।
ਅਤੇ ਕਮੈਂਟ ਤੁਹਾਡੇ ਮੈਂ ਦੇਖ ਰਿਹਾ ਸੀ, ਵਧੀਆ ਵਧੀਆ ਸਾਰਿਆਂ ਦੇ ਕਮੈਂਟ ਆ ਰਹੇ ਸੀ।
ਵਲੋਗ ਵੀ ਆਉਣਗੇ, ਹੁਣ ਵੀਡੀਓਜ਼ ਵੀ ਆਉਣਗੀਆਂ ਨਿਊ ਨਿਊ।
ਅਤੇ ਬੇਬੀ ਠੀਕ ਆ ਸਾਰਾ, ਓਕੇ ਰਿਪੋਰਟਾਂ। ਅਤੇ ਬਾਕੀ ਓਕੇ। ਹਾਂ,
Thank you.
ਰੱਖੀ।
ਇਹ ਸਿਸਟਰ ਆ। ਅਤੇ ਕੀ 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 ਕਰਨਾ ਹੈ?
ਹਾਂ, ਮੇਰਾ ਸਾਈਨ।
ਸਾਈਨ ਮੇਰੇ?
ਹਾਂਜੀ, ਪ੍ਰਾਪਰਟੀ ਮੇਰੇ ਨਾਮ ਕਰ ਦਿਓ ਆਪਣੀ।
ਓ ਇਹ ਇਹ ਤਾਂ ਟਾਈਮ ਨਾਲ ਹੀ ਕਢਾਈ ਜਾਂਦੇ ਆ।
ਮੇਰੇ ਹੋਣੇ ਕਿ ਇਹਨਾਂ ਦੇ?
ਤੁਹਾਡੇ ਹੋਣੇ, ਤੁਹਾਡੇ ਹੋਣੇ ਆ ਸਿਰਫ।
ਦੋਨਾਂ ਦੇ।
ਅੱਛਾ, ਇਹ ਕਾਹਦੇ ਵਾਸਤੇ?
ਉਹ ਵਾਲਾ ਆ।
ਇੱਕ ਮਿੰਟ।
ਕਿੰਨੇ ਲੱਖ ਮਿਲਣਾ?
ਇਹ ਤਾਂ ਮੈਨੂੰ ਮਿਲਣਾ ਹੈ।
ਅੱਛਾ,
ਤੁਹਾਡੀ ਅੱਧੀ ਪ੍ਰਾਪਰਟੀ ਮੈਨੂੰ।
ਓ
ਠੀਕ ਹੈ। ਇਹ ਇੱਕ ਮਿੰਟ, ਇੱਕ ਮਿੰਟ ਵੇਖ ਲੈਣ ਦਿਓ ਇੱਥੇ।
ਓਹੋ, ਕੀ ਹੋ ਗਿਆ?
ਹਾਂ, ਤੇ ਮੰਮਾ ਕਹਿੰਦੇ ਸਾਰੇ ਰੱਖ ਲਿਓ ਡਾਕੂਮੈਂਟ। ਆ ਇੱਕ ਇੱਥੇ ਕਰੋ।
ਲਓ ਵੀ ਮਿੱਤਰੋ, ਪਤਾ ਨਹੀਂ ਕਾਹਦੇ ਸਾਈਨ ਹੋ ਜਾ ਰਹੇ ਨੇ।
ਕੋਈ
ਅਸੀਂ ਅੱਖਾਂ ਬੰਦ ਕਰਕੇ ਕਰਨ ਲੱਗੇ ਹਾਂ।
ਆਪ ਦੀ ਪਕੜਾ ਲਓ।
ਹਾਏ ਰੱਖ ਲਓ।
ਅੱਖਾਂ ਬੰਦ ਕਰਕੇ।
ਅਸੀਂ ਕਰਨ ਲੱਗੇ ਅੱਖਾਂ ਬੰਦ ਕਰਕੇ ਸਾਈਨ,
ਇੱਥੇ ਹੀ ਹੈ ਨਾ।
ਯਕੀਨ ਹੀ ਬਹੁਤ ਹੈ, ਯਕੀਨ ਹੀ ਬਹੁਤ ਹੈ ਮੇਰੇ ਤੇ।
ਅਤੇ ਪਤਾ ਨਹੀਂ ਇਹ ਹੁਣ ਸਾਡੇ ਤੋਂ ਕਿੰਨਾ ਧੋਖਾਧੜੀ ਦੇ, ਤੁਸੀਂ ਬਚੋ ਮਾਮਲਿਆਂ ਤੋਂ, ਇੱਦਾਂ ਵੀ ਬਹੁਤ ਹੋ ਜਾਂਦਾ। ਪਿਆਰ ਨਾਲ
ਪੈਨ ਹੀ ਨਹੀਂ ਚੱਲਣ ਦੇ ਪੈਨ।
ਸਾਰੇ ਕੰਮ ਕਢਾ ਲਏ ਜਾਂਦੇ ਨੇ, ਸਾਡੇ ਵਰਗੇ ਮੂੰਹ ਚੁੱਕ ਕੇ ਵੇਂਹਦੇ ਰਹਿ ਜਾਂਦੇ ਨੇ।
ਇਹ ਕਾਹਦਾ ਫਾਰਮ ਜਿਹਾ ਉਹ ਵਿੱਚ ਫੋਨ ਆਇਆ, ਮੈਂ ਐਵੇਂ ਗੱਲਾਂ ਠੋਕ। ਸੋ ਹਾਂਜੀ ਦੋਸਤੋ, ਮਨਕਿਰਤ ਗਿਆ ਉੱਠ ਤੇ ਹੁਣ ਇਹਨੂੰ ਦੁੱਧ ਦੁੱਧ ਪਿਆਉਣ ਦਾ ਹੋ ਗਿਆ ਟਾਈਮ ਤੇ ਮੈਂ ਵੀ ਦੇਖਣ ਲੱਗਾ ਮੈਚ ਆਈ ਪੀ ਐਲ ਚੱਲਣ ਵਾਲਾ ਤੇ ਪੰਜਾਬ ਦਾ ਮੈਚ ਅੱਜ। ਤੇ ਬਾਕੀ ਮਿਲਦੇ ਅਗਲੇ ਵਲੋਗ 'ਚ ਨਾ।
ਹਾਂਜੀ।
ਤੇ ਠੀਕ ਠਾਕ ਆ, ਇਹੀ ਦੱਸਣਾ ਸੀ, ਬੇਬੀ ਹੋਇਆ, ਮਨਕਿਰਤ ਹੋਇਆ ਤੇ ਬਹੁਤ ਹੀ ਖੁਸ਼ੀ ਵਾਲੀ ਗੱਲ ਆ।
ਬਾਕੀ
ਲਵ you ਸਾਰਿਆਂ ਨੂੰ ਜਿਨ੍ਹਾਂ ਵਧਾਈਆਂ ਦਿੱਤੀਆਂ ਤੇ Comment ਬਹੁਤ ਬਹੁਤ ਵਧੀਆ ਵਧੀਆ ਆ ਰਹੇ, ਮੈਂ ਸਾਰਿਆਂ ਨੂੰ ਦੇਖ ਰਿਹਾ ਸੀ ਤੇ ਕਮੈਂਟਾਂ ਦੇ ਬਹੁਤ ਖੁਸ਼ੀ ਹੋਈ ਕਮੈਂਟਾਂ ਦੇ ਕਰਕੇ ਵਲੌਗ ਪਾ ਰਿਹਾ, ਅਦਰਵਾਈਜ਼ ਅਸੀਂ ਵਲੌਗ ਪਾਉਣਾ ਹੀ ਨਹੀਂ ਸੀ ਇਸ ਟੌਪਿਕ 'ਤੇ।
thank you. ਬਹੁਤ ਖੁਸ਼ੀ ਹੋਈ। ਹਾਂਜੀ।
ਤੇ ਬਾਕੀ ਲਵ you ਸਾਰਿਆਂ ਨੂੰ, ਮਿਲਦੇ ਆ ਅਗਲੇ ਵਲੌਗ 'ਚ। ਓਕੇ ਬਾਏ, ਟਾਟਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you.
Thank you.